ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ, ਕੀ ਹਾਲ ਚਾਲ ਆ? ਮੈਂ ਭਰਾਵਾਂ ਨੂੰ ਕਰਾਉਂਦੇ ਆ ਸ਼ੌਂਕ। ਹੁਣ ਬਈ ਥੋੜ੍ਹਾ ਜਿਹੜਾ ਹੈਗਾ ਸਮਝ ਲਓ ਕਿ ਬਾਜ਼ੀਆਂ ਦਾ ਜ਼ੋਰ ਘੱਟ ਗਿਆ, ਜਿਹੜੀਆਂ ਜ਼ਿਆਦਾ ਹੈਗੀਆਂ ਸੀ ਵਿੱਚ ਕੈਂਸਲ ਹੋ ਗਈਆਂ, ਕਿਉਂਕਿ ਐਤਕਾਂ ਮੌਸਮ ਉਹੋ ਜਿਹੇ ਬਣੇ ਨਹੀਂ ਜਿਹੋ ਜਿਹੇ ਬਣਨੇ ਚਾਹੀਦੇ ਸੀ। ਉਹਦੇ ਕਰਕੇ ਜਿਹੜਾ ਹੈਗਾ ਕਾਫੀ ਬਾਜ਼ੀਆਂ ਜਿਹੜੀਆਂ ਪਹਿਲਾਂ ਨਾਲੋਂ ਘੱਟ ਹੀ ਰਹੀਆਂ। ਇਹਦੇ ਵਿੱਚ ਆਪਣੇ ਮਖਿਆਲੇ, ਮਖਿਆਲੀਆਂ, ਰੱਤੇ ਕਾਫੀ ਹੈਗੇ ਨੇ ਜੀ। ਆਹ ਕਬੂਤਰ ਆ ਬਈ, ਪਰ ਥੱਲੇ ਨੂੰ ਕਰਕੇ ਆ ਨਾ ਜਿਹੜਾ ਚੁਗਣ ਦਿਆ, ਇਹ ਕਬੂਤਰ ਆ ਰਾਤ ਉੱਡਦਾ ਰਹਿ ਗਿਆ ਹੈਗਾ ਸੀ, ਮੰਡ ਕੁੱਲੇ ਚਲਾ ਗਿਆ ਹੈਗਾ ਸੀ, ਨੰਗਲ ਲਵਾਣੇ ਬਾਜੀ ਛੱਡੀ ਸੀ। ਦੁਬਾਰਾ ਜਿਹੜਾ 2500 ਰੁਪਈਆ ਦੇ ਕੇ ਫਿਰ ਵਾਪਸ ਲੈ ਲਿਆ ਸੀ ਆਪਾਂ। ਇਹ ਲਾਲ ਸਰਾ ਚੁਗਦਾ ਪਿਆ ਇੱਕ, ਇਹ ਕਬੂਤਰ ਮਿੱਠੜੀ ਤੋਂ ਆਇਆ ਹੋਇਆ ਬਾਈ, ਆਂਟੀ ਬਾਈ ਹੁਣਾਂ ਦੇ ਕੋਲੋਂ। ਇਹਦੇ ਬੱਚੇ ਵੀ ਬਹੁਤ ਜ਼ਿਆਦਾ ਉਡਾਵੇ ਆ। ਆਹ ਆ ਗਈ ਭੂਰੀ ਮਖਿਆਲੀ, ਜਿਹੜੇ ਉਸਤਾਦ ਧੰਨੇ ਵਾਲੇ ਕਹਿ ਲਓ, ਬਿੰਦਰ ਉਸਤਾਦ ਵਾਲੇ, ਵਕੀਲ ਜੰਡਾਂ ਵਾਲੇ ਕਹਿ ਲਓ, ਉਹਨਾਂ ਦੇ ਵਿੱਚੋਂ ਹੈ ਇਹ ਭੂਰੇ ਜਿਹੜੇ ਬਣੇ ਦੇ ਨੇ। ਨਵੇਂ ਬੱਚੇ ਵੀ ਬਾਹਲੇ ਵਧੀਆ ਪਲੇ ਆ ਜੀ, ਜਿੰਨੇ ਕੁ ਪਲੇ ਆ। ਇੱਕ ਦੋ ਹੀ ਜਿਹੜੇ ਖਰਾਬ ਹੋਏ, ਬਾਕੀ ਲਗਭਗ ਸਾਰੇ ਠੀਕ ਆ। ਇਹ ਦੇਖੋ 1000 ਵਾਲੇ ਚਿੱਟੀਆਂ ਅੱਖਾਂ ਵਾਲੇ। ਇੱਧਰ ਵੀ ਕਰਾਉਂਦੇ ਤੁਹਾਨੂੰ ਸ਼ੌਂਕ। ਕੁਝ ਵੀਰੇ ਅੰਦਰ ਬੈਠੇ ਆ ਤੇ ਬਾਕੀ ਜਿਹੜੇ ਹੈਗੇ ਇੱਧਰ ਵੀ ਨੇ। ਆਹ ਆ ਆਪਣਾ ਟਾਂਕਾ ਵੱਡਾ ਪੁਰਾਣਾ ਗੋਲੇ ਬਾਈ ਵਾਲਾ। ਦੇਖੋ, ਇਹ ਟਾਂਕਾ ਆ ਜਿਹਦੇ ਬੱਚਾ ਇਕੱਲਾ ਹੀ ਰਹਿ ਗਿਆ ਸੀ ਸਾਡਾ। ਇਹ ਹੁਣ ਆਂਡੇ ਕੱਚੇ ਲਵਾਉਣ ਲੱਗ ਗਿਆ। ਖੱਟਾ ਟੀਰ ਆ ਇਹਦੀ ਅੱਖ ਦੇ ਵਿੱਚ ਬਾਈ। ਬੱਚੇ ਇਹਦੇ ਬਾਹਲੇ ਸੋਹਣੇ ਉੱਡਦੇ ਸੀ। ਇੱਕ ਬੱਚਾ ਇਹਦਾ ਆਪਾਂ ਭੁਲੱਥ ਵਾਲੇ ਹੈਪੀ ਭਲਵਾਨ ਨੂੰ ਵੀ ਦਿੱਤਾ ਸੀ। ਇੱਕ ਜਿਹੜਾ ਹੈਗਾ ਇਹ ਬਾਜੀ 'ਚ ਖੋ ਗਿਆ ਸੀ। ਬੱਚੇ ਤੇ ਕਾਫੀ ਕਢਾਏ ਆ ਪਰ ਰੋਕੇ ਨਹੀਂ ਸੀ, ਜਿਹਦੇ ਕਰਕੇ ਕਾਫੀ ਦਿੱਕਤ ਹੋ ਗਈ। ਆਹ ਬੈਠਾ ਨਾਲ ਆਪਣਾ ਪੁੰਨੂ ਵਾਲਾ ਵੱਡਾ ਕਬੂਤਰ।
ਤੇ ਆਹ ਆ ਗਈ ਆਪਣੇ ਅੱਗੇ ਵੱਡੇ ਚਿੱਟੀ, ਜਿਹਨੇ ਵੀ ਆਪਾਂ ਨੂੰ 2014-15 ਦੇ ਵਿੱਚ ਸੁਜਾਨਪੁਰ ਤੋਂ ਬਾਜ਼ੀਆਂ ਜਿਤਾਈਆਂ ਸੀ। ਇਹ ਕੱਲੀ ਐਂਡ ਤੇ ਉੱਡਦੀ ਰਹਿ ਗਈ ਸੀ, ਇਹਦੇ ਤੇ ਹੀ ਸਾਰੀ ਬਾਗਡੋਰ। ਹਿੱਟ ਕਬੂਤਰ ਦੀ ਬਾਜੀ ਵੀ ਇਹਦੇ ਨਾਂ ਹੋਈ ਸੀ, ਲਾਸਟ ਕਬੂਤਰ ਵਾਲੀ ਵੀ ਜਿੱਤੀ ਸੀ ਤੇ ਐਵਰੇਜ ਵਾਲੀ ਬਾਜੀ ਵੀ ਜਿਹੜੀ ਆ ਕਬੂਤਰੀ ਨੇ ਜਿਤਾਈ ਸੀ। ਇਹ ਉਹਨਾਂ ਟਾਈਮਾਂ ਦੇ ਵਿੱਚ 1 ਵੱਜ ਕੇ 50 ਮਿੰਟ ਤੇ ਬੈਠੀ, ਉਸ ਦਿਨ ਲੋ ਬਹੁਤ ਜ਼ਿਆਦਾ ਸੀਗੀ ਸੀ, ਬਹੁਤ ਲੰਬੀ ਉੱਡੀ ਸੀਗੀ। ਇੱਕ ਬਾਬਿਆਂ ਨਾਲ, ਸੁਜਾਨਪੁਰ ਦੇ ਜਿਹੜੇ ਭੰਡ ਬਾਬੇ ਨੇ, ਉਹਨਾਂ ਨਾਲ ਸੀ ਬਾਜੀ ਤੇ ਦੂਜੀ ਸੀ ਵਿੱਕੀ ਨਾਲ। ਦੋਨਾਂ ਕੋਲੋਂ ਇਹ ਕਬੂਤਰੀ ਨੇ ਬਾਜੀ ਆਪਾਂ ਨੂੰ ਜਿਤਾਈ ਸੀ ਬਾਈ। ਆਹ ਕਬੂਤਰ ਆ ਇੱਕ, ਦੇਖੋ ਖੱਟੀਆਂ ਦਾ, ਕਿੱਦਾਂ ਦਾ ਲੱਗਦਾ ਦੱਸਣਾ ਇਹ ਵੀ। ਆਹ ਕਬੂਤਰੀ ਨਾਲ ਬੈਠੀ ਆ ਨਾ ਜੀ ਕਾਲਸਰੀ, ਇਹ ਉਹ ਟੈਡੀ ਆ ਜਿਹੜੀ ਬਾਈ ਕਾਲੇ ਲੰਮੇ ਦੇ ਘਰੋਂ ਆਈ ਸੀ। ਇਹਦੇ ਨਾ ਢਿੱਡ ਦੇ ਵਿੱਚ, ਪੋਟ ਦੇ ਵਿੱਚ ਕੈਂਸਰ ਬਣ ਗਿਆ। ਆਪਾਂ ਇਹਦੀ ਸਾਂਭ ਸੰਭਾਲ ਪੂਰੀ ਕੀਤੀ, ਬਚ ਗਈ। ਸਾਹ ਔਖੇ ਲੈਣ ਲੱਗ ਪਈ, ਰਸੌਲੀ ਟਾਈਪ ਬਣ ਗਿਆ ਪੋਟ ਦੇ ਵਿੱਚ ਇਹ ਕਬੂਤਰੀ ਦੇ, ਪਰ ਬਚ ਗਈ। ਇਹ ਆਪਣੀ ਸ਼ਾਹ ਅੱਖੀ ਬਰੀਡ ਦੇ ਆ। ਤੇ ਆਹ ਕੱਢਿਆ ਪੁੰਨੂ ਵਾਲਿਆਂ ਨੇ ਚਿੱਟੀਆਂ ਅੱਖਾਂ ਦਾ, ਆਪ ਖੱਟੀਆਂ ਦੇ ਨੇ ਤੇ ਇਹ ਕੱਢਿਆ ਚਿੱਟੀਆਂ ਦਾ। ਕੱਦ ਕਾਠ ਵਜੂਦ ਪਰ ਇਹਦੇ ਵੀ ਬਹੁਤ ਵਧੀਆ ਬਾਈ। ਆਜੋ ਬਾਈ, ਅੱਗੇ ਤੁਹਾਨੂੰ ਕਰਾਉਨੇ ਆਂ ਆਪਾਂ ਸ਼ੌਂਕ। ਫਰੀ ਹੀ ਮੈਂ ਕਿਹਾ ਭਰਾਵਾਂ ਨੂੰ ਕਰਾਉਨੇ ਆਂ ਸ਼ੌਂਕ ਇਹਨਾਂ ਕਬੂਤਰਾਂ ਦਾ। ਦੇਖੋ ਕੁੰਡੀ ਬਣਦੀ ਆ ਕਬੂਤਰੀ ਦੇ ਬਾਈ, ਚਿੱਟੀਆਂ ਅੱਖਾਂ ਦੀ ਆ। ਇਹ 13 ਘੰਟੇ ਵਾਲੇ ਨਾਲ ਲਾਈ ਆ। ਹੁਣ ਕੁਝ ਕਬੂਤਰ ਆਪਾਂ ਤੋੜੇ ਆ, ਅਲੱਗ ਕੀਤੇ ਹੋਏ ਆ। ਆਹ ਆਪਣੇ ਨਵੇਂ ਬੱਚੇ ਆ ਜਿਹੜੇ ਡੱਬੇ, ਇਹਦੇ ਵਿੱਚ ਇੱਕ ਡੱਬਾ ਵੀ ਆ, ਫੁੱਲ ਉਡਾਵੇ ਆ ਇਹ ਬੱਚੇ ਸਾਡੇ। ਦੋ ਬਾਈ ਇਹਦੇ ਵਿੱਚ ਕਾਲੇ ਵੀ ਆ ਸਾਡੇ ਕੋਲ, ਇਹ ਬਣੇ ਆ ਦੋ ਈ, ਦੋ ਬਣ ਗਏ ਆ। ਹੁਣ ਵੱਡੀ ਕਬੂਤਰੀ ਆ, ਉਹ ਬਾਈ ਹੁਣਾਂ ਕੋਲ ਲਿਆਂਦੀ ਸੀ, ਉਹ ਵਾਪਸ ਕਰ ਦੇਣੀ ਆ।
ਆਹ ਲਓ ਬਾਈ, تے ایہہ اڈدے پئے آ بازیاں۔ ਆਹ ਬੱਚਾ ਦੇਖੋ، ਛੋਟਾ ਜਿਹਾ، ਮੋਢੇ ਤੇ ਲਾਲ ਰੰਗ ਲੱਗਾ۔ ਇਹ ਬਰਾਬਰ ਬਹਿੰਦਾ ਵੱਡੇ ਕਬੂਤਰਾਂ ਦੇ। ਇਹਦੇ ਨਾਲ ਦੇ ਦੂਜੇ ਉੱਧਰ ਆ, ਇੱਕ ਉਡਾ ਲਿਆ ਹੈਗਾ ਸੀ, ਬਾਕੀ ਫਿਰ ਬਾਹਲੇ ਉਡਾਏ ਨਹੀਂ ਗਏ ਕਿਉਂਕਿ ਆਪਣੇ ਕੋਲ ਉਡਾਉਣ ਵਾਲੇ ਕਾਫੀ ਸੀ। ਹੁਣ ਵੀ ਇਹਦੇ ਵਿੱਚ 3, 3, 6, 2, 8, 9, 2, 11, 4, 15, 4, 19, 19 ਕਬੂਤਰ ਹਾਲੇ ਵੀ ਇਹਦੇ ਵਿੱਚ ਆ, ਖੁੱਡੇ ਦੇ ਵਿੱਚ, ਜਿਹੜੇ ਉੱਡਦੇ ਆ ਪੂਰੇ। ਇਹ ਸਾਰੇ ਦੇ ਸਾਰੇ ਵੀਰੇ 2 ਤੋਂ ਬਾਅਦ ਹੀ ਬਹਿਣੇ ਸ਼ੁਰੂ ਹੁੰਦੇ ਆ ਲਗਭਗ, ਔਰ ਬਾਜੀ ਵਿੱਚ ਵੀ ਇਹੀ ਉੱਡਦੇ ਪਏ ਆ, 7-7 ਵਜੇ ਤੱਕ ਵੀ ਗਏ ਨੇ। ਉਹ ਪਿੱਛੇ ਕਾਲਾ ਚੀਨਾ ਆ, ਇਹ ਰਾਤ ਉੱਡਦਾ ਜਿਹੜਾ ਚਲਾ ਗਿਆ ਲਾਗੇ ਭੰਗਾਲੇ, ਪੁਰਾਣੇ ਭੰਗਾਲੇ ਤੋਂ ਮਿਲਿਆ ਸਾਨੂੰ। ਤੇ ਇੱਕ ਹੋਰ ਕਬੂਤਰ ਆ ਸਾਡਾ ਜਿਹੜਾ 13-13 ਘੰਟੇ ਉੱਡ ਗਏ ਨੇ ਆਰਾਮ ਦੇ ਨਾਲ, ਘਰੇ ਉਡਾਰ ਦਿੱਤੀ ਇਹਨਾਂ ਨੇ ਇੰਨੀ ਬਾਈ। ਇਹ ਸਾਰੇ ਦੇ ਸਾਰੇ, ਉਹ ਲਾਲ ਚੀਨਾ, ਉਹ ਵੀ ਵੀਰੇ 13 ਘੰਟੇ ਉੱਡ ਗਿਆ ਘਰੇ ਹੀ। ਠੀਕ ਹੈ ਜੀ। ਤੇ ਕਾਫੀ ਕਬੂਤਰ ਆ ਜਿਹੜੇ ਮਤਲਬ 13-13 ਘੰਟੇ ਘਰੇ ਹੀ ਕਰ ਗਏ ਐਰਕਾਂ। ਐਰਕਾਂ ਬਈ ਆਪਾਂ ਨਹੀਂ ਕਹਿੰਦੇ, ਮੌਸਮ ਜਰਾ ਠੰਡੇ ਹੈਗੇ ਸੀ, ਮਿੱਸੇ ਮੌਸਮ ਹੈਗੇ ਸੀ, ਬਾਹਲੇ ਜ਼ਿਆਦਾ ਤਗੜੇ ਨਹੀਂ ਸੀ, ਕਹਿੰਦੇ ਗਰਮੀ ਪਈ ਨਹੀਂ ਐਰਕਾਂ, ਅਸਲ ਗਰਮੀ ਪਈ ਨਹੀਂ ਜਿਹੜੀ ਪੈਣੀ ਚਾਹੀਦੀ ਸੀ। ਤਾਂ ਆਹ ਆ ਆਪਣਾ ਪੁਰਾਣਾ ਮੌਜਾ ਜੀ ਬਾਈ ਜਾਦੀ ਵਾਲਾ, ਤੀਜੇ ਸਾਲ ਉੱਡ ਰਿਹਾ ਬਾਜ਼ੀਆਂ, 4 ਵਜੇ ਤੋਂ ਬਾਅਦ ਹੀ ਬੈਠਾ ਸੀ ਬਾਜੀ ਵਿੱਚ ਬਾਈ ਇਹ ਵੀ ਖੱਟੀਆਂ ਦਾ। ਦੋਨੇ ਹਫ਼ਤੇ ਭੈਣ ਚੋ ਸਾਹਣ ਵਾਂਗੂ ਉੱਡਿਆ, ਚੰਗਾ ਟਾਈਮ ਕੀਤਾ ਇਸ ਕਬੂਤਰ ਨੇ ਬਾਈ। ਕਰੋ ਸ਼ੌਂਕ ਇਹਦਾ ਵੀ। ਜਿੱਲੇ ਉੱਡਦਾ ਮੁੜ ਕੇ ਪਿੱਛੇ ਨਹੀਂ ਦੇਖਦਾ ਇਹ ਸਾਹਣ। ਬਹੁਤ ਸੋਹਣੀ ਉਡਾਰ ਕੀਤੀ ਇਹਨੇ ਵੀ ਬਾਈ। ਆਹ ਨਾਲ ਇੱਕ ਆਪਣਾ 1000 ਵਾਲਾ ਬੈਠਾ ਆ ਚਿੱਟੀਆਂ ਦਾ। ਇੱਕ ਇਹਦਾ ਭਾਈ ਸਾਡੇ ਕੋਲ ਹੋਰ ਵੀ ਹੈਗਾ, ਆਹ ਬੈਠਾ ਸਾਹਮਣੇ, ਜ਼ੂਮ ਕਰਕੇ ਦਿਖਾਉਂਦੇ ਤੁਹਾਨੂੰ। ਇਹ ਹੈ, ਇਹ ਉੱਡਦੇ ਆ। ਇਹ ਹਰਪ੍ਰੀਤ ਲੱਲਿਆਂ ਵਾਲੇ ਤੋਂ ਇਹ ਸਲਿਆਣੀ ਜਿੱਤਿਆ ਸੀ, ਕੱਲਾ ਹੀ ਰਹਿ ਗਿਆ ਸੀ ਇਹ ਬਦਾਮੀ ਨੋਕ ਦਾ। ਘਰੇ ਉਡਾਉਂਦੇ ਆ ਇਹਨੂੰ, ਵਧੀਆ ਉੱਡ ਰਿਹਾ ਇਹ ਵੀ ਜੀ। ਤੇ ਬਾਕੀ ਹੁਣ ਬਾਜੀ ਛੱਡਾਂਗੇ ਦੋ ਇਹਦੇ ਵਿੱਚੋਂ ਆਪਾਂ। ਚੱਲਦੇ ਆਂ ਅੱਗੇ ਵੀ, ਕਰਾਉਂਦੇ ਆਂ ਬਾਈ ਤੁਹਾਨੂੰ ਸ਼ੌਂਕ। ਹੁਣ ਤੇ ਡੇਲੀ ਲਗਭਗ ਜਿਹੜਾ ਹੈਗਾ ਸ਼ੌਂਕ ਕਰਦੇ ਰਹੀਦਾ। ਅੱਜ ਮੈਂ ਕਿਹਾ ਤਸੱਲੀ ਦੇ ਨਾਲ ਦਿਖਾਉਂਦੇ ਆਂ ਭਰਾਵਾਂ ਨੂੰ ਕਬੂਤਰ। ਹੁਣ ਟਾਈਮ ਹੁੰਦਾ, ਪਹਿਲੇ ਟਾਈਮ ਹੀ ਨਹੀਂ ਸੀ ਬਾਈ, ਬਿਜੀ ਬਹੁਤ ਹੋ ਗਏ ਸੀ। ਐ ਲਓ ਬਾਈ, ਆਹ ਖੱਟੀਆਂ ਅੱਖਾਂ ਵਾਲੀ ਪਿਛਲੇ ਸਾਲ ਵੀ ਉੱਡਦੀ ਸੀ ਤੇ ਐਰਕਾਂ ਵੀ ਉੱਡ ਰਹੀ ਆ। ਐਰਕਾਂ ਐਤਵਾਰ ਨੂੰ ਇਰਾਦਾ ਆ ਵੀ ਇਹਨੂੰ ਆਪਾਂ ਬਾਜੀ ਦੇ ਵਿੱਚ ਪਾਵਾਂਗੇ। ਵਧੀਆ ਰਿਜ਼ਲਟ ਆ ਇਹਦਾ। ਤੇ ਆਹ ਜਿਹੜੀ ਹੈਗੀ ਆ ਨੀਲੀ ਪੂਛ ਵਾਲੀ, ਜਿਹੜੀ 6 ਵੱਜ ਕੇ 2 ਮਿੰਟ ਤੇ ਪਿਛਲੇ ਤੋਂ ਪਿਛਲੇ ਸਾਲ ਬੈਠੀ। ਪਿਛਲੇ ਸਾਲ ਇਹਦੇ ਪਰ ਨਹੀਂ ਚੰਗੇ ਆਏ, ਐਰਕਾਂ ਇਹਦੇ ਪਰ ਵਧੀਆ ਆ ਗਏ ਤੇ ਉੱਡਣ ਲੱਗ ਗਈ ਵਧੀਆ, ਤੇ ਉਡਾਰ ਦੇਣ ਡਈ ਦੀ ਆ ਬਾਈ ਇਹ ਵੀ। ਇਹ ਆਪਣੀ ਸ਼ਾਹ ਅੱਖੀ ਬਰੀਡ ਚੋਂ ਆ। ਇੱਕ ਆਹ ਆ ਬੈਠੀ ਆਪਣੀ ਸ਼ਾਹ ਅੱਖੀ, ਪੂਰਾ ਵਧੀਆ ਇਹਨਾਂ ਦਾ ਵੀ ਰਿਜ਼ਲਟ ਬਾਈ। ਆਹ ਚਿੱਟੀਆਂ ਦੀ 1000 ਵਾਲਿਆਂ ਚੋਂ, ਇਹ ਵੀ ਫੁੱਲ ਉੱਡ ਰਹੀ ਆ। ਇਹ ਅੱਜ ਉਡਾਈ ਦੀ ਸੀ 1-2 ਵਜੇ, ਇਹ ਵੀ 2 ਕੁ ਵਜੇ ਦੇ ਲਾਗੇ ਬਹਿ ਗਈ ਸੀਗੀ।
ਇਹ ਚਿੱਟੀਆਂ ਅੱਖਾਂ ਵਾਲੀ ਰਾਜਨ ਵਾਲਿਆਂ ਚੋਂ ਬਈ, ਜਿਹੜੀ ਦੇਖ ਰਹੇ ਹੋ ਤੁਸੀਂ ਸਾਹਮਣੇ, ਇਹ ਵੀ ਫੁੱਲ ਉੱਡਦੀ ਆ ਤੇ ਨਾਲੇ ਸ਼ਾਹ ਅੱਖੀ ਬਰੀਡ ਵਾਲੀ ਆ ਆਪਣੀ। ਆ ਜਾਓ ਉੱਪਰ, ਇਹ ਆ ਲਾਲ ਚੀਨੀ ਧੰਨੇ ਵਾਲੀ, ਇਹ ਵੀ ਅੱਜ 2 ਵਜੇ ਦੇ ਲਾਗੇ ਬੈਠੀ ਕੱਲ੍ਹ, ਸੌਰੀ, ਕੱਲ੍ਹ ਬੈਠੀ ਹੈਗੀ ਇਹ 4 ਵਜੇ, 4 ਵਜੇ ਤੋਂ ਬਾਅਦ ਬੈਠੀ ਸੀ ਕੱਲ੍ਹ। ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਮਿੱਤਰੋ, ਦੱਸਣਾ ਜ਼ਰੂਰ, ਠੀਕ ਆ ਜੀ। ਬਾਕੀ ਦੇ ਦੋਵਾਂ ਖੁੱਡਿਆਂ ਦਾ ਕੱਲ੍ਹ ਨੂੰ ਕਰਾਵਾਂਗੇ ਸ਼ੌਂਕ ਜੀ, ਅੱਜ ਥੋੜ੍ਹਾ ਭਰਾ ਆ ਗਏ ਨੇ, ਬਿਜੀ ਆ, ਤੇ ਫਿਰ ਦੁਬਾਰਾ ਤੁਹਾਨੂੰ ਕਰਾਵਾਂਗੇ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।